ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਨੇ ਭਰਾ, ਠੀਕ ਠਾਕ ਹੋ? ਉਮੀਦ ਕਰਦੇ ਸਾਰੇ ਭਰਾ ਆਪਾਂ ਨੂੰ ਦੇਖਣ ਵਾਲੇ ਠੀਕ ਠਾਕ ਹੋਣਗੇ। ਹਾਂਜੀ ਬਾਈ, ਕਹਿੰਦਾ ਰੱਲੀ ਪਿੰਡ ਦੇ ਵਿੱਚ ਬਾਈ ਬੱਕਰਾ ਮੰਡੀ ਲੱਗਣ ਜਾ ਰਹੀ ਆ। ਤੁਸੀਂ ਬਾਈ ਜੀ ਪੇਜ ਦੇਖ ਲਓ, ਪੇਜ ਤੁਹਾਡੇ ਸਾਹਮਣੇ ਪਿਆ ਹੈਗਾ, ਸਾਰੇ ਤੇ ਐਡਰੈਸ ਵਗੈਰਾ ਸਾਰਾ ਕੁਝ ਲਿਖ ਬਾਈਆਂ ਨੇ ਦੱਸਿਆ ਹੋਇਆ ਹੈਗਾ। ਆਹ ਬਾਈਆਂ ਦੇ ਕਨੈਕਟ ਨੰਬਰ ਨੇ ਤੇ ਬਾਈ ਜੇ ਕਹਿੰਦਾ YouTube ਤੇ ਚੈਨਲ ਬਾਈਆਂ ਦਾ ਤੇ ਇੰਸਟਾ ਤੇ ਬਾਈਆਂ ਦਾ, ਠੀਕ ਆ ਗੱਲ। ਤੇ ਬਾਈ ਜਾ ਕੇ ਇਹ 'ਤੇ ਕਹਿੰਦਾ ਤੁਸੀਂ ਚੈੱਕ ਕਰੋ, ਜਾ ਕੇ ਵਿਜ਼ਿਟ ਕਰੋ ਮੰਡੀ ਨੂੰ ਜਾ ਕੇ। ਬਾਈ ਖਾਸ ਪ੍ਰਬੰਧ ਨੇ, ਲੰਗਰ ਦਾ ਖਾਸ ਪ੍ਰਬੰਧ ਆ ਬਾਈ ਜੀ, ਬੱਕਰਿਆਂ ਨੂੰ ਛਾਂ ਦਾ ਅਤੇ ਪਾਣੀ ਦਾ, ਅਤੇ ਵਪਾਰੀ ਬਾਈਆਂ ਨੂੰ ਦੂਰੋਂ ਨੇੜੇ ਆਉਣ 'ਤੇ ਸਾਰੇ ਬਾਈਆਂ ਦਾ ਸਵਾਗਤ ਆ ਬਾਈ ਜੀ। ਬਾਈ ਜੀ, ਕਿਹੜਾ ਕੋਈ ਨਵਾਂ ਬੰਦਾ ਕੰਮ ਕਰਨਾ ਚਾਹੁੰਦਾ ਬੱਕਰੀਆਂ, ਭੇਡੂ, ਭੇਡਾਂ ਦਾ, ਤੁਸੀਂ ਬਾਈ ਜੀ ਕਹਿੰਦਾ ਰੱਲੀ ਪਿੰਡ ਦੇ ਵਿੱਚ ਜਾ ਕੇ ਐਤਵਾਰ ਨੂੰ ਵਿਜ਼ਿਟ ਕਰੋ, ਮਾਲ ਉੱਥੇ ਵੇਚ ਕੇ ਆਓ, ਮਾਲ ਖਰੀਦ ਕੇ ਲਿਆਓ। ਬਾਈ ਜੀ ਬਹੁਤ ਹੀ ਸੋਹਣਾ ਬਾਈਆਂ ਨੇ ਕੰਮ ਕੀਤਾ ਹੈਗਾ। ਤੁਸੀਂ ਬਾਈ ਜੀ ਗਾਹਾਂ ਦੀ ਗਾਹਾਂ ਇਹ ਬਾਈ ਕਹਿੰਦਾ ਨੰਬਰ ਪੇਜ ਨੂੰ ਗਾਹਾਂ ਦੀ ਗਾਹਾਂ ਆਪਣੇ Maan Goat Farm ਨੂੰ ਗਾਹਾਂ ਫੋਲੋ ਕਰ ਦਿਓ, ਗਾਹਾਂ ਦੀ ਗਾਹਾਂ ਪੇਜ ਗਾਹਾਂ ਦੀ ਗਾਹਾਂ ਪਹੁੰਚਾ ਦਿਓ। ਇੱਕ ਜੇ ਕਹਿੰਦਾ ਬਾਈਆਂ ਦਾ ਆਪਣਾ ਵੀ ਆਪਣੇ ਬਾਈਆਂ ਦਾ ਕੰਮ ਗਾਹਾਂ ਵੱਲ ਚ ਚੱਲੇ, ਠੀਕ ਆ ਜੀ। ਬਹੁਤ ਹੀ ਸੋਹਣਾ ਬਾਈਆਂ ਨੇ ਕੰਮ ਕੀਤਾ ਹੈਗਾ, ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿਓ। ਅਤੇ ਬਾਈਆਂ ਨੇ ਕਹਿੰਦਾ ਬਹੁਤ ਹੀ ਚੰਗਾ ਸੁਝਾਅ ਦਿੱਤਾ ਹੈਗਾ ਵੀਰਾਂ ਨੂੰ ਵੀ ਕਿਹੜੇ ਬੇਰੁਜ਼ਗਾਰ ਨੇ ਬਾਈ ਜੀ, ਆਪਾਂ ਬਾਈਆਂ ਨੂੰ ਰੁਜ਼ਗਾਰ ਮਿਲ ਸਕੇ, ਠੀਕ ਹੈ ਜੀ। ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿਓ। ਧੰਨਵਾਦ, ਵੀਡੀਓ ਚੰਗੀ ਲੱਗੀ, ਬਹੁਤ ਬਹੁਤ ਸ਼ੁਕਰੀਆ।